ਜ਼ਿਲ੍ਹਾ ਪਠਾਨਕੋਟ ਦੇ ਕੈਂਟ ਰੇਲਵੇ ਸਟੇਸ਼ਨ ਤੇ ਜੀਆਰਪੀ ਅਤੇ ਆਰਪੀਐਫ ਵੱਲੋਂ ਸਾਂਝੇ ਤੌਰ ਤੇ ਹੋਲੀ ਦੇ ਚਲਦਿਆਂ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਮੌਕੇ ਕੈਂਟ ਰੇਲਵੇ ਸਟੇਸ਼ਨ ਤੇ ਆਉਣ ਜਾਣ ਵਾਲੇ ਯਾਤਰੀਆਂ ਦੇ ਨਾਲ ਹੀ ਰੇਲ ਗੱਡੀਆਂ ਦੀ ਵੀ ਤਲਾਸ਼ੀ ਲਈ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ 4 ਵਜੇ ਦੇ ਕਰੀਬ ਜੀਆਰਪੀ ਥਾਣਾ ਮੁਖੀ ਟੀਮ ਨੂੰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਵਿੱਚ ਮਾੜੇ ਅਨਸਰਾਂ ਤੇ ਠੱਲ੍ਹ ਪਾਉਣ ਦੇ ਲਈ ਲਗਾਤਾਰ ਅਜਿਹੇ ਆਪਰੇਸ਼ਨ ਚਲਾਏ ਜਾਂਦੇ ਹਨ ਅਤੇ ਹੋਲੀ ਦਾ ਤਿਉਹਾਰ ਆਉਣ ਵਾਲਾ ਹੈ, ਜਿਸ ਦੇ ਚਲਦਿਆਂ ਜੀਆਰਪੀ ਅਤੇ ਆਰਪੀਐਫ ਵੱਲੋਂ ਸਾਂਝੇ ਤੌਰ ਤੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕਿਸੇ ਵਿਅਕਤੀ ਨੂੰ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਦਿਸਦਾ ਹੈ, ਤਾਂ ਉਸ ਦੀ ਜਾਣਕਾਰੀ ਪੁਲਿਸ ਨਾਲ ਸਾਂਝੀ ਕੀਤੀ ਜਾਵੇ।
ਨੂੰ ਲੈ ਕੇ ਵੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ।
ਇਹ ਆਪਣੇ ਹੋਲੀ ਦੇ ਤਿਉਹਾਰ ਆ ਰਹੇ ਨੇ। ਹੋਲੀ ਦੇ ਤਿਉਹਾਰ ਦਾ ਕਰਕੇ ਜਿਹੜੀਆਂ ਟ੍ਰੇਨਾਂ ਵਿੱਚ ਰਸ਼ ਵੱਧ ਜਾਂਦਾ, ਰੇਲਵੇ ਸਟੇਸ਼ਨਾਂ 'ਤੇ ਵੀ ਰਸ਼ ਵੱਧ ਜਾਂਦਾ ਤੇ ਰਸ਼ ਵਧਣ ਦਾ ਕਰਕੇ ਜਿਹੜੇ ਕੁਝ ਸ਼ਰਾਰਤੀ ਅਨਸਰ ਹੁੰਦੇ ਆ, ਉਹ ਵੀ ਐਕਟਿਵ ਹੋ ਜਾਂਦੇ ਆ ਤੇ ਉਹਨਾਂ ਨੂੰ ਰੋਕਣ ਲਈ ਔਰ ਯਾਤਰੀਆਂ ਦੀ ਜਿਹੜੀ ਸਿਕਿਉਰਿਟੀ ਵਾਸਤੇ, ਉਹਦੇ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਅੱਜ ਚੈਕਿੰਗ ਕਿਸ ਤਰੀਕੇ ਨਾਲ ਕੀਤੀ ਗਈ ਜਿਹੜੀ?
ਅੱਜ ਚੈਕਿੰਗ ਅਸੀਂ ਸਾਡੇ ਨਾਲ ਡਿਸਟ੍ਰਿਕਟ ਪੁਲਿਸ ਵੀ ਹੈਗੀ ਆ, ਉਸ ਤੋਂ ਨਾਲ ਆਰਪੀਐਫ ਦਾ ਸਟਾਫ ਵੀ ਨਾਲ ਲਿਆ ਔਰ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ ਅਸੀਂ ਜਿਹੜੀ ਚੈਕਿੰਗ ਆ, ਉਹ ਆਪਣੇ ਯਾਤਰੀਆਂ ਦੇ ਸਮਾਨ ਦੀ ਔਰ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ। ਉਹਨਾਂ ਨੂੰ ਪਾਇਸ ਐਪ ਦੇ ਨਾਲ ਉਹਨਾਂ ਦੇ ਮਤਲਬ ਫੋਟੋਆਂ ਖਿੱਚ ਕੇ ਉਹਨਾਂ ਨੂੰ ਚੈੱਕ ਕੀਤਾ ਵੀ ਉਹ ਕੋਈ ਇਹੋ ਜਿਹਾ ਸ਼ੱਕੀ ਹੁੰਦਾ ਜਿਹਦੇ ਉੱਤੇ ਕੋਈ ਮੁਕੱਦਮਾ ਮੁਕੱਦਮਾ ਹੁੰਦਾ ਤਾਂ ਸਾਡੇ ਸਾਹਮਣੇ ਆ ਜਾਂਦਾ।
ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਨੂੰ ਲੈ ਕੇ ਕਿਵੇਂ ਦਾ ਜਿਹੜਾ ਕਿ ਇੱਥੇ ਸਾਰਾ ਸੁਰੱਖਿਆ ਜਿਹੜੇ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਜੀ, ਉਹ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਸਾਡੇ ਵੱਲੋਂ ਮਤਲਬ ਪੂਰਾ ਪੂਰਾ ਯੋਗਦਾਨ ਪਾਇਆ ਜਾ ਰਿਹਾ। ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਔਰ ਚੈਕਿੰਗ ਦੇ ਦੌਰਾਨ ਪਿਛਲੇ ਹੀ ਤੁਸੀਂ ਦੇਖਿਆ, ਪਿਛਲੇ ਮਹੀਨੇ ਸਾਨੂੰ ਕੁਝ ਵਧੀਆ ਮਹੱਤਵਪੂਰਨ ਵੈਪਨ ਦੀਆਂ ਰਿਕਵਰੀ ਵੀ ਹੋਈਆਂ ਨੇ ਤੇ ਉਹਦੇ ਚੱਲਦੇ ਅਸੀਂ ਨਾਲ ਦੀ ਨਾਲ ਇਹ ਵੀ ਚੀਜ਼ ਚੈੱਕ ਕਰ ਰਹੇ ਹਾਂ ਵੀ ਕੋਈ ਜਿਹੜੀ ਟ੍ਰੇਨਾਂ ਦੇ ਥਰੂ ਜਿਹੜਾ ਨਸ਼ੇ ਦੀ ਕੋਈ ਸਮਗਲਿੰਗ ਵਗੈਰਾ ਜਿਹੜੀ ਉਹ ਨਾ ਹੋਵੇ।
ਟ੍ਰੇਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਟ੍ਰੇਨਾਂ, ਹਾਂਜੀ, ਟ੍ਰੇਨ ਜਿਹੜੀਆਂ ਆਉਣ ਜਾ ਰਹੀਆਂ, ਜਿਹੜੀਆਂ J&K ਵੱਲੋਂ ਆ ਰਹੀ ਚੈਕਿੰਗ ਟ੍ਰੇਨਾਂ ਜਾਂ ਇੱਧਰੋਂ J&K ਨੂੰ ਜਾ ਰਹੀਆਂ, ਉਹਨਾਂ ਨੂੰ ਵਿੱਚ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਸਵੇਰੇ ਸ਼ਾਮ।